ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਹੋ ਗਈ ਤਰੀਕ 7 ਤੇ ਹੁਣ ਅੱਜ ਆਪਾਂ ਚੱਲੇ ਆਂ ਗਾਗਰ ਦੀ ਸੇਵਾ ਲਾਉਣ ਤੇ ਆਪਾਂ ਖੜੇ ਆਂ ਇਸ ਟਾਈਮ ਹਜ਼ੂਰ ਸਾਹਿਬ ਤੇ ਚੱਲਦੇ ਆਂ ਸੇਵਾ ਵਿੱਚ। ਠੀਕ ਹੈ ਜੀ। ਹੁਣ ਅਸੀਂ 15ਵੇਂ ਫਲੋਰ ਤੇ ਬਿਲਡਿੰਗ ਦੇ ਟੌਪ ਦੇ ਆ। ਦੇਖੋ, ਹੋਰ ਬਿਲਡਿੰਗਾਂ ਵੀ ਛੋਟੀਆਂ ਪੈ ਗਈਆਂ। ਜਿਹੜੀ ਬਿਲਡਿੰਗ 'ਚ ਅਸੀਂ ਖੜੇ ਆ ਇਸ ਟਾਈਮ ਹਜ਼ੂਰ ਸਾਹਿਬ 'ਚ NRI ਸਰਾਂ 'ਚ ਸਭ ਤੋਂ ਵੱਡੀ ਆ। ਤੇ ਦੇਖੋ, ਵਿਊ ਦੇਖੋ, ਜਮਾਂ ਹੀ ਫੀਲਿੰਗ ਤਾਂ ਦੁਬਈ ਵਾਲੀ ਹੀ ਆ ਰਹੀ ਆ। ਆਹ ਦੇਖੋ, ਆਹ ਦੇਖੋ, ਆਹ ਦੇਖੋ। ਇਹ ਇੱਧਰ ਨਗੀਨਾ ਘਾਟ ਗੁਰਦੁਆਰਾ ਜੀ ਤੇ ਇਹ ਨੀਚੇ ਲੰਗਰ ਹਾਲ ਹੈ ਤੇ ਇੱਧਰ ਦੋ ਸਰਾਵਾਂ ਨੇ। ਇਹ ਸਾਰਾ ਸਿਟੀ ਦਾ ਮਾਹੌਲ ਆ ਦੇਖੋ। ਦੂਜੀ ਸਾਈਡ ਬਾਬਾ ਜਾਣ ਨਹੀਂ ਦੇ ਰਹੇ ਸੀ, ਇਸ ਲਈ ਅਸੀਂ ਬੈਕ ਸਾਈਡ ਨੂੰ ਆਏ ਆ। ਇਹ ਇੱਧਰ ਗੋਦਾਵਰੀ ਨਦੀ ਆ, ਇੱਧਰ NRI ਸਰਾਂ ਏ ਤੇ ਅਸੀਂ ਘਾਟ ਦੇ ਨੇੜੇ ਨੂੰ ਹੀ ਜਾ ਰਹੇ ਆ। ਬਸ ਹੁਣ ਸਾਡੇ ਤੋਂ 200 ਕੁ ਮੀਟਰ ਰਹਿ ਗਈ ਦੂਰ ਤੇ ਅਸੀਂ ਇੱਧਰ ਨੂੰ ਜਾ ਰਹੇ। ਦੇਖੋ, ਤੁਸੀਂ ਨਾ ਰਿਸਕ ਲਿਓ ਇਕੱਲੇ ਆਣ 'ਚ, ਇੱਧਰ ਸੁਨਸਾਨ ਜਿਹਾ ਰਾਹ ਏ। ਜੇ ਇਕੱਲੇ ਹੋ ਬਿਲਕੁਲ ਨਾ ਆਇਓ, ਕਮ ਤੇ ਕਮ ਗਰੁੱਪ ਆ ਜਿਓ, ਫਿਰ ਵੀ ਕੋਈ ਦਿੱਕਤ ਨਹੀਂ ਹੈਗੀ। ਹਾਂ, ਜਾਨਵਰ ਵਗੈਰਾ ਆ ਸਕਦੇ ਆ ਕਿਉਂਕਿ ਕੋਈ ਪਤਾ ਨਹੀਂ। ਆ ਦੇਖੋ ਇੱਧਰ ਅਸੀਂ ਦੋਵੇਂ ਫਿਰ ਰਹੇ, ਮੈਂ ਤੇ ਡੈਡੀ। ਦੇਖੋ ਕੋਈ ਨਹੀਂ ਆਇਆ ਅੱਗੇ ਪਿੱਛੇ। ਇੱਧਰ ਸਰਾਂ ਏ ਉੱਪਰ ਚੜ੍ਹ ਕੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਵ ਨਿਧ ਆਵੈ ਧਾਇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਜਾਣਾ ਵਾ? ਆਰਾਮ ਨਾਲ।
ਵਾਹਿਗੁਰੂ ਜੀ।
ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ।